ਇਹ ਜਿਹੜੀ ਪਿੱਛੇ ਅਸੀਂ ਦੇਖ ਰਹੇ ਹਾਂ ਬੇਈ ਨਦੀ। ਧੰਨਵਾਦ ਜੀ। ਆਓ ਆਪਾਂ ਹੁਣ ਚੱਲ ਕੇ ਬੇਈ ਨਦੀ ਤੋਂ ਅੱਗੇ ਬੇਰ ਸਾਹਿਬ ਦੇ ਦਰਸ਼ਨ ਕਰਦੇ ਹਾਂ। ਇਹ ਕੇਤੀ ਛੁੱਟੀ ਨਾ ਨਾਲ। ਵਾਹਿਗੁਰੂ ਜੀ ਕੀ ਫਤਿਹ। ਇਹ ਸਾਹਮਣੇ ਜਿਹੜੇ ਆਪਾਂ ਦਰਸ਼ਨ ਕਰ ਰਹੇ ਹਾਂ, ਇਹ ਉਹ ਬੇਰ ਸਾਹਿਬ ਹੈ। ਇਹ ਬੇਰੀ ਹੈ ਉਹ, ਜਿਸ ਬੇਰੀ ਦੇ ਨੀਚੇ ਬੈਠ ਕੇ ਗੁਰੂ ਸਾਹਿਬ ਤਪ ਕਰਿਆ ਕਰਦੇ ਸਨ। ਤੇ ਇਹ ਮੰਨਿਆ ਜਾਂਦਾ ਹੈ ਕਿ ਇਹ ਬੇਰੀ ਹੈ ਜਿਹੜੀ ਗੁਰੂ ਸਾਹਿਬ ਨੇ ਆਪਣੇ ਹੱਥਾਂ ਦੇ ਨਾਲ ਹੀ ਲਾਈ ਸੀ ਤੇ ਇਸ ਦੇ ਨੀਚੇ ਬੈਠ ਕੇ ਹੀ, ਇਸ ਜਗ੍ਹਾ ਦੇ ਨਾਲ ਹੀ ਇੱਕ ਅੰਦਰ ਭੋਰਾ ਸਾਹਿਬ ਹੈ ਜਿਹੜਾ ਉਹ ਬਣਿਆ ਹੋਇਆ। ਉਸ ਭੋਰਾ ਸਾਹਿਬ ਵਾਲੀ ਜਗ੍ਹਾ ਦੇ ਉੱਪਰ ਬੈਠ ਕੇ ਗੁਰੂ ਸਾਹਿਬ ਤਪ ਕਰਿਆ ਕਰਦੇ ਸਨ। ਆਓ ਆਪਾਂ ਚੱਲ ਕੇ ਹੁਣ ਉਸ ਭੋਰਾ ਸਾਹਿਬ ਦੇ ਵੀ ਦਰਸ਼ਨ ਕਰਦੇ ਹਾਂ। ਤੇ ਇੱਥੇ ਸੰਗਤ ਹੈ ਜਿਹੜੀ ਬਹੁਤ ਜ਼ਿਆਦਾ ਆਉਂਦੀ ਹੈ ਤੇ ਇੱਥੇ ਹਰੇਕ ਨੂੰ ਆਉਣਾ ਵੀ ਚਾਹੀਦਾ ਹੈ, ਕਿਉਂਕਿ ਬਹੁਤ ਜ਼ਰੂਰੀ ਹੈ, ਕਿਉਂਕਿ ਜਿਸ ਸਥਾਨ ਦੇ ਉੱਤੇ ਗੁਰੂ ਸਾਹਿਬ ਗੁਰੂ ਨਾਨਕ ਦੇਵ ਜੀ ਨੇ ਚੌਦਾਂ ਸਾਲ ਤਪ ਕਰਿਆ ਹੋਵੇ, ਉਸ ਸਥਾਨ ਦਾ ਜੱਰਾ ਜੱਰਾ ਹੈ ਜਿਹੜਾ ਉਹ ਪਰਮਾਤਮਾ ਦੇ ਉਸ ਸ਼ਬਦਾਂ ਨੂੰ ਸੁਣਿਆ ਹੋਇਆ ਤੇ ਉਸ ਦਾ ਕਿੱਡਾ ਵੱਡਾ ਇਤਿਹਾਸ ਹੈ, ਇਹ ਸਾਰਾ ਸਾਨੂੰ ਸਮਝਣਾ ਬਹੁਤ ਜ਼ਰੂਰੀ ਹੈ। ਆਓ ਆਪਾਂ ਚੱਲ ਕੇ ਹੁਣ ਭੋਰਾ ਸਾਹਿਬ ਦੇ ਦਰਸ਼ਨ ਕਰੀਏ। ਇਹ ਅਸੀਂ ਅੱਜ ਇਹ ਦਰਸ਼ਨ ਕਰ ਰਹੇ ਹਾਂ ਬੇਰ ਸਾਹਿਬ ਦੇ, ਜਿਸ ਦੇ ਨੀਚੇ ਬੈਠ ਕੇ ਗੁਰੂ ਨਾਨਕ ਦੇਵ ਜੀ ਤਪ ਕਰਿਆ ਕਰਦੇ ਸਨ। ਆਓ ਆਪਾਂ ਨੇੜਿਓਂ ਜਾ ਕੇ ਇਹਨਾਂ ਦੇ ਦਰਸ਼ਨ ਕਰਾਈਏ। ਇਸ ਦੇ ਨਾਲ ਹੀ ਭੋਰਾ ਸਾਹਿਬ ਨੂੰ ਰਸਤਾ ਜਾਂਦਾ ਹੈ। ਇਹ ਸਾਹਮਣੇ ਆਪਾਂ ਦੇਖ ਰਹੇ ਹਾਂ ਤਪ ਅਸਥਾਨ। ਹਰ ਰੋਜ਼ ਬੇਈ ਨਦੀ ਵਿੱਚੋਂ ਇਸ਼ਨਾਨ ਕਰਨ ਉਪਰੰਤ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਥੇ ਨਿਤਨੇਮ ਕਰਿਆ ਕਰਦੇ ਸੀ। ਅਕਾਲ ਪੁਰਖ ਦੀ ਭਗਤੀ ਵਿੱਚ ਲੀਨ ਹੋ ਜਾਂਦੇ। ਇਸੇ ਤਰ੍ਹਾਂ ਗੁਰੂ ਜੀ ਨੇ ਚੌਦਾਂ ਸਾਲ ਨੌਂ ਮਹੀਨੇ ਤੇਰਾਂ ਦਿਨ ਇਸ ਸਥਾਨ ਤੇ ਤਪ ਕੀਤਾ ਸੀ। ਭੋਰਾ ਸਾਹਿਬ ਦੇਖ ਰਹੇ ਹੋ ਤੁਸੀਂ। ਇਹ ਤੁਸੀਂ ਦਰਸ਼ਨ ਕਰ ਰਹੇ ਹੋ ਭੋਰਾ ਸਾਹਿਬ ਦੇ, ਜਿਸ ਸਥਾਨ ਤੇ ਬੈਠ ਕੇ ਗੁਰੂ ਨਾਨਕ ਦੇਵ ਜੀ ਤਪ ਕਰਿਆ ਕਰਦੇ ਸਨ।
ਸਤਿਗੁਰੂ ਲੋਕ ਪਰਲੋਕ ਦੀਆਂ ਦਾਤਾਂ ਵਡਿਆਈਆਂ ਸੇਵਾ ਦੇ ਵਿੱਚੋਂ ਦੇ ਦਿੰਦੇ ਹਨ। ਸਤਿਗੁਰ ਕੀ ਸੇਵਾ ਸਫਲ ਹੈ, ਸਤਿਗੁਰੂ ਜੀ ਦੀ ਸੇਵਾ ਫਲ ਦੇਣ ਵਾਲੀ ਹੈ। ਸੰਸਾਰੀ ਪਦਾਰਥ ਵੀ ਫਲ ਹੈ ਤੇ ਪਰਮਾਰਥੀ ਪਦਾਰਥ ਵੀ ਫਲ।
ਇਹ ਸਾਹਮਣੇ ਦੇਖ ਰਹੇ ਹਾਂ ਅਸੀਂ ਭਾਈ ਮਰਦਾਨਾ ਜੀ ਦੀਵਾਨ ਹਾਲ ਗੁਰਦੁਆਰਾ ਸਾਹਿਬ,
ਫਲ ਲੋਕ ਤੇ ਪਰਲੋਕ ਦੇ ਹਨ। ਧਰਮ, ਅਰਥ, ਕਾਮ, ਮੋਖ, ਇਹ ਚਾਰ ਪਦਾਰਥ।
ਤੇ ਇਧਰਲੇ ਪਾਸੇ ਪ੍ਰਸ਼ਾਦ ਹੈ ਜਿਹੜਾ ਉਹ ਮਿਲਦਾ ਹੈ ਆਪਾਂ ਨੂੰ। ਤੇ ਸਾਹਮਣੇ
ਧਰਮ ਦੀ ਪ੍ਰਾਪਤੀ ਹੋਣੀ ਇੱਕ ਫਲ ਹੈ, ਇਹ ਵੀ ਗੁਰੂ ਕੀ ਸੇਵਾ ਵਿੱਚੋਂ ਹੀ ਪ੍ਰਾਪਤੀ ਹੁੰਦੀ ਹੈ।
ਬੇਰ ਸਾਹਿਬ ਦਰਬਾਰ ਸਾਹਿਬ।
ਮਨੁੱਖ ਧਰਮੀ ਬਣ ਜਾਂਦਾ ਸੇਵਾ ਕਰਦਿਆਂ ਕਰਦਿਆਂ। ਨਾਮ ਹੈ
ਇਹ ਦੇਖੋ, ਇੱਥੇ ਇਤਿਹਾਸ ਹੈ ਜਿਹੜਾ ਉਹ ਲਿਖਿਆ ਹੋਇਆ, ਜੋ ਉਹ ਦੋ ਲਾਈਨਾਂ ਵਿੱਚ ਪੜ੍ਹ ਕੇ ਮੈਂ ਸੁਣਾਉਣ ਦੀ ਕੋਸ਼ਿਸ਼ ਕਰਦਾ ਤੁਹਾਨੂੰ।
ਕਿਸੇ ਨੂੰ ਤੰਦਰੁਸਤੀ ਦੀ ਪ੍ਰਾਪਤੀ ਦੀ ਕਾਮਨਾ ਹੈ, ਕਿਸੇ ਨੂੰ ਧੀ ਦੀ ਪ੍ਰਾਪਤੀ ਦੀ ਕਾਮਨਾ ਹੈ, ਕਿਸੇ ਨੂੰ
ਗੁਰਦੁਆਰਾ ਬੇਰ ਸਾਹਿਬ, ਮਹਾਨ ਕੋਸ਼, ਪੰਨਾ ਨੰਬਰ ਦੋ ਸੌ ਇੱਕੀ।
ਦੁੱਧ ਦੀ ਪ੍ਰਾਪਤੀ ਦੀ ਕਾਮਨਾ ਹੈ, ਘਰ ਦੇ ਵਿੱਚ ਲਵੇਰਾ ਹੋਵੇ।
ਸੁਲਤਾਨਪੁਰ ਲੋਧੀ ਤੋਂ ਕਰੀਬ ਅੱਧਾ ਮੀਲ ਦੂਰ ਉਹ ਸਥਾਨ ਜਿੱਥੇ ਬੇਈ ਨਦੀ ਵਿੱਚ ਇਸ਼ਨਾਨ ਕਰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਆਇਆ ਕਰਦੇ ਸਨ।
ਤੇ ਮਹਾਰਾਜ ਕਹਿੰਦੇ, ਗੁਰੂ ਕੀ ਸੇਵਾ ਕਰਨ ਦੇ ਨਾਲ ਸਾਰੀਆਂ ਦਾਤਾਂ ਮਿਲ ਜਾਂਦੀਆਂ, ਕਿਉਂਕਿ ਉਹ ਪਰਮੇਸ਼ਰ ਦੂਧ ਪੂਤ ਕੇ ਦਵਈਆ, ਦੁੱਧ ਪੁੱਤ ਦੇ ਵੀ ਦੇਣ ਵਾਲੇ,
ਗੁਰੂ ਸਾਹਿਬ ਬਈ ਗੁਰੂ ਸਾਹਿਬ ਜੀ ਵੇਲੇ ਦੀ ਬੇਈ ਨਦੀ ਅੱਜ ਵੀ ਮੌਜੂਦ ਹੈ।
ਰੋਗ ਸੋਗ ਕੇ ਮਿਟਈਆ, ਰੋਗ ਤੇ ਸੋਗ ਨੂੰ ਮਿਟਾਉਣ ਵਾਲੇ ਹਨ।
ਇਹ ਮਹਾਨ ਕੋਸ਼ ਹੈ ਜਿਹੜਾ ਉਹ ਦੱਸਦਾ ਇੱਥੇ ਦੇ ਇਤਿਹਾਸ ਦੇ ਬਾਰੇ। ਇਹ ਸਾਹਮਣੇ ਅਸੀਂ ਦੇਖ ਰਹੇ ਹਾਂ ਲੰਗਰ ਹਾਲ।
ਇਸ ਤਰ੍ਹਾਂ ਹੋਰ ਵੀ ਅਨੇਕ ਤਰ੍ਹਾਂ ਦੀਆਂ ਕਾਮਨਾਵਾਂ ਹਨ, ਉਹ ਕਾਮਨਾਵਾਂ ਵੀ ਪੂਰੀਆਂ ਹੋ ਜਾਂਦੀਆਂ ਗੁਰੂ ਕੀ ਸੇਵਾ ਦੇ ਨਾਲ। ਸ਼ੁਭ ਕਾਮਨਾ ਮਲੀਨ।
ਤੇ ਨਾਲ ਹੀ ਤੁਹਾਨੂੰ ਸਾਰਿਆਂ ਨੂੰ ਅਪੀਲ ਹੈ, ਇਸ ਵੀਡੀਓ ਜੇਕਰ ਚੰਗੀ ਲੱਗੀ ਹੋਵੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ। ਧੰਨਵਾਦ। ਬਹੁਤ ਪਿੱਛੇ ਗਈ, ਬਹੁਤ ਪਿੱਛੇ ਗਈ।